ਗੱਲ ਆਪਾਂ ਸਹੁੰ ਪਾਉਣੀ ਇਹ ਬਾਜ਼ੀਆਂ ਵਾਲੀ ਵੀ ਇੱਕ ਤਾਂ ਆਪਾਂ ਕਿਸੇ ਬਾਈ ਕਿਸੇ ਦਾ ਪੱਖਪਾਤ ਨਹੀਂ ਕਰਨਾ। ਜੇ ਅਗਾਹਾਂ ਆਪਾਂ ਨੂੰ ਦੂਜੀ ਗੱਲ ਇਹ ਆ ਬਾਈ ਵੀ ਜੇ ਮੈਨੂੰ ਪਤਾ ਵੀ ਜਾਹ ਦਾ ਕਬੂਤਰ ਉਹ ਬੰਦੇ ਕੋਲੇ ਆ, ਆਪਾਂ ਇਸ ਗੱਲ ਦੀ ਵੀ ਸਹੁੰ ਪਾਉਣੀ ਆ ਵੀ ਆਪਾਂ ਦਵਾਉਣਾ। ਕੱਲ੍ਹ ਨੂੰ ਐ ਨਾ ਹੋਵੇ ਵੀ ਆਪਾਂ ਕਿਸੇ ਨੂੰ ਜਾਣਦੇ ਨਹੀਂ ਤੇ ਆਪਾਂ ਤਾਂ ਦਵਾਉਣਾ ਨਹੀਂ। ਜੇ ਆਪਣੇ ਕਿਸੇ ਵੀ ਕਮੇਟੀ ਵਾਲੇ ਬੰਦਿਆਂ ਨੂੰ ਇਹ ਗੱਲਾਂ ਦਾ ਪਤਾ ਵੀ ਆਹ ਬਾਈ ਅੰਕਲ ਕਾ ਕਬੂਤਰ ਵੀ ਇਹਨੇ ਬਾਲੀ ਨੇ ਫੜ ਲਿਆ ਜਾਂ ਕਿਸੇ ਨੇ ਵੀ ਫੜ ਲਿਆ, ਆਪਾਂ ਦਵਾਉਣਾ, ਇਹ ਕੰਮ ਦੀ ਸਹੁੰ ਆ। ਹਾਂ,
ਜਿਹੜਾ ਪਹਿਲਾਂ ਹੋ ਗਿਆ।
ਨਵੇਂ ਸਿਰੇ ਤੋਂ। ਜਾਂ ਤੇ ਗਾਹਾਂ ਦੂਜੀ ਗੱਲ ਇਹ ਆ ਬਾਈ ਵੀ ਪਹਿਲਾਂ ਜਿਹੜਾ ਕੁਝ ਮਰਜ਼ੀ ਹੋ ਗਿਆ ਜੱਟੂ ਬਾਈ, ਤੇ ਹੁਣ ਆਪਾਂ ਇਹ ਗੱਲ ਦੀ ਸਹੁੰ ਹੀ ਆ ਜਿਹੜੇ ਵੀ ਆਪਣੇ 11 ਬੰਦੇ ਆ।
ਇਹ ਤੁਹਾਡੀ 11 ਮੈਂਬਰੀ ਕਮੇਟੀ ਸਹੁੰ ਖਾਂਦੀ ਹੈ ਵੀ ਜਿਹੜੀਆਂ ਬਾਜ਼ੀਆਂ ਹੋਣਗੀਆਂ ਉਹਦੇ 'ਚ ਇੱਕ ਤਾਂ ਨਿਰਪੱਖਤਾ, ਦੂਜੀ ਗੱਲ ਸਾਨੂੰ ਜਿੱਥੋਂ ਤੱਕ ਪਤਾ ਲੱਗੂਗਾ ਵੀ ਇਹ ਗੱਲ ਗਲਤ ਹੈ, ਅਸੀਂ ਸਹੀ ਦਾ ਸਾਥ ਦੇਵਾਂਗੇ।
ਜੇ ਸਾਨੂੰ ਨਾਮ ਦਾ ਵੀ ਪਤਾ ਲੱਗਦਾ ਵੀ ਸਾਤੋਂ ਗਲਤ ਹੋ ਗਿਆ, ਕਿਤੇ ਵੀ ਡਿਸੀਜਨ ਗਲਤ ਲੈਤਾ ਗਿਆ, ਸਾਡੇ ਸਿਆਣੇ ਬੰਦੇ ਬਹਿ ਕੇ ਅਸੀਂ ਨਾਮ ਵੀ ਬਣਵਾਵਾਂਗੇ ਬਾਈ।
ਜੀ।
ਐਤਕੀ ਸਾਰੀਆਂ ਬਾਜ਼ੀਆਂ ਤੇ ਜਿਵੇਂ ਉੱਥੇ ਹੋਇਆ ਬਾਈ ਇਹਨਾਂ ਨਾਲ ਆਪਣਾ ਅਨਮੋਲ ਹੋਇਆ, ਕਿਤੇ ਵੀ ਹੋ ਗਿਆ, ਪਹਿਲਾਂ ਜਿਹੜਾ ਕੋਈ ਹੋ ਗਿਆ, ਸਾਡਾ ਇਹੀ ਰੂਲ ਆ ਵੀ ਅਸੀਂ ਸਾਰੀਆਂ ਬਾਜ਼ੀਆਂ ਦੇ ਜਿੱਥੇ ਵੀ ਕੋਈ ਗੱਲ ਹੋਊਗੀ ਵੀ ਪਹਿਲਾਂ ਤਾਂ
ਵੀ ਜਿਹੜਾ ਤੁਸੀਂ, ਅਸੀਂ ਸਹੁੰ ਖਾ ਕੇ ਇਹ ਗੱਲ ਕਹਿੰਦੇ ਆ ਵੀ ਅਸੀਂ ਜਿਹੜੀ ਜਿੱਤ ਹੈਗੀ ਉਹ ਕਬੂਤਰ ਨੂੰ ਦੇਣੀ ਹੈ, ਬੰਦੇ ਨੂੰ ਨਹੀਂ ਦੇਣੀ। ਤੇ ਸਾਡਾ ਕੋਈ ਕਿੱਡੇ ਲਿਹਾਜ਼ੀ ਹੈ।
ਅਸੀਂ ਸਾਰੇ ਕਮੇਟੀ ਮੈਂਬਰ ਵੀ ਜਿਹੜੀਆਂ ਅਸੀਂ ਆਪਦੇ ਏਰੀਏ ਦੇ ਵਿੱਚ ਸਾਨੂੰ ਗੋਡ ਗਿਫਟ ਮਿਲਿਆ ਗਿਆ ਪਹਿਲੀ ਵਾਰ ਬਠਿੰਡੇ ਆ ਮੌੜ ਰਾਮਪੁਰੇ ਨੂੰ।
ਜੀ। ਜੀ।
ਸਾਡੇ ਏਰੀਏ ਦੇ ਵਿੱਚ ਕਦੇ ਪਹਿਲਾਂ, ਚਲੋ ਪਹਿਲਾਂ ਬਾਜ਼ੀਆਂ ਹੋਈਆਂ, ਚੰਗੀ ਨਹੀਂ ਹੋਈਆਂ, ਵਧੀਆ।
ਜੀ।
ਦੁਬਾਰੇ ਫਿਰ ਅਸੀਂ ਏਕੇ ਨਾਲ ਇਕੱਠੇ ਹੋਏ ਆ। ਇਹ ਸਹੁੰ ਖਾਂਦੇ ਆ ਵੀ ਜਿੰਨੀਆਂ ਬਾਜ਼ੀਆਂ ਹੋਣਗੀਆਂ ਇੱਥੇ ਸਾਡੇ ਮੌੜ ਤੇ ਰਾਮਪੁਰੇ ਦੇ ਵਿੱਚ, ਸਾਰੀਆਂ ਬਾਜ਼ੀਆਂ ਨਿਰਪੱਖ ਕਰਾਵਾਂਗੇ, ਸਹੁੰ ਪਾ ਕੇ ਕਰਾਵਾਂਗੇ, ਕਿਸੇ ਦਾ ਪੱਖਪਾਤ ਨਹੀਂ ਹੋਊ। ਜੋ ਕਿਸੇ ਦੇ ਮਨ ਦੇ ਵਿੱਚ ਪਹਿਲਾਂ ਕੋਈ ਮਨ ਭਾਵਨਾ ਹੈਗੀ ਕਿਸੇ ਦੀ ਮੈਲ ਮਿਟਾ, ਉਹ ਮਿਟਾ ਕੇ ਇੱਕ ਹੋ ਕੇ ਬਾਜ਼ੀਆਂ ਕਰਾਵਾਂਗੇ। ਕਿਸੇ ਦਾ ਕਬੂਤਰ ਨਹੀਂ ਚੱਕਾਂਗੇ। ਕਿਸੇ ਵੀ ਕਿਸੇ ਬੰਦੇ ਨੇ ਕਿਸੇ ਪ੍ਰਕਾਰ ਦੀ ਕੋਈ ਗਲਤੀ ਕੀਤੀ ਹੋਊ, ਉਹਨੂੰ ਸਾਲ ਵਾਸਤੇ ਬੈਨ ਕਰਾਂਗੇ ਤੇ ਡੰਡ ਲਾਵਾਂਗੇ, ਜੁਰਮਾਨਾ। ਇਹੀ ਸਹੁੰ ਖਾਂਦੇ ਆ ਬਾਈ ਸਾਹਿਬ। ਠੀਕ ਹੈ ਜੀ।
ਦੂਜੀ ਜਿਹੜੀ ਬਾਜੀ ਕਮੇਟੀ ਦੇ ਅਧੀਨ ਹੋਊ,
ਹਾਂ, ਜਿਹੜੀਆਂ ਵੀ ਬਾਜ਼ੀਆਂ ਹੋਣਗੀਆਂ, ਹਾਂ, ਜਿਹੜੀ ਕਮੇਟੀ 'ਚ ਬਾਜ਼ੀ ਹੋਣਗੀਆਂ, ਉਹਦੇ ਅਧੀਨ ਅਸੀਂ ਉਹਨਾਂ ਦੇ ਨਾਲ ਖੜਾਂਗੇ।
ਜਿਹੜੀਆਂ ਕਮੇਟੀ ਚ ਹੋਣਗੀਆਂ।
ਜਿਹੜਾ ਕਮੇਟੀ ਤੋਂ ਬਾਹਰ ਬਾਜ਼ੀ ਕਰਾਊਗਾ ਬੰਦਾ,
ਇੱਕ ਨਾ, ਇੱਕ ਬਾਈ ਬਾਲੀ, ਇੱਕ ਮੈਨੂੰ ਗੱਲ ਹੋਰ ਦੱਸਿਓ, ਜਿਵੇਂ ਆਪਣੇ ਕਮੇਟੀ ਦੇ ਵਿੱਚ ਬੰਦੇ ਨੇ, ਆਪਣੇ ਨਾਲ ਨੇ, ਖੜੇ ਨੇ, ਜੁੜੇ ਨੇ, ਰੌਲਾ ਇਹ ਵੀ ਉਹ ਜਾ ਕੇ ਕਿਤੇ ਬਾਜੀ ਛੱਡਦਾ, ਉੱਥੇ ਜਾ ਕੇ ਇਸ਼ੂ ਬਣਦਾ, ਉਹ ਬਾਜੀ ਕਮੇਟੀ ਦੇ ਅਧੀਨ ਨਹੀਂ।
ਠੀਕ ਹੈ ਜੀ।
ਤੁਸੀਂ ਉਹਦਾ ਪੱਖਪਾਤ ਕਰੋਗੇ ਕਿ ਨਹੀਂ ਕਰਦੇ?
ਨਹੀਂ ਕਰਾਂਗੇ।
ਨਹੀਂ ਕਰਾਂਗੇ।
ਜਿਹੜਾ
ਬਾਈ ਜੀ, ਇਹ ਸਾਫ਼ ਸ਼ਬਦਾਂ ਦੇ ਵਿੱਚ ਪ੍ਰਧਾਨ ਖੜੇ ਨੇ, ਬਠਿੰਡਾ ਕਮੇਟੀ ਦੇ ਸਾਰੇ ਬੰਦੇ ਖੜੇ ਨੇ ਨਾ ਮੋਹਤਬਰ, ਇਹਨਾਂ ਨੇ ਇਹ ਫੈਸਲਾ ਲਿੱਤਾ ਹੈ ਵੀ ਜੇ ਕੋਈ ਬਾਜੀ ਜਿਹੜੀ ਕਮੇਟੀ ਦੇ ਅਧੀਨ ਹੋਊਗੀ, ਅਸੀਂ ਉਹਦੇ ਜ਼ਿੰਮੇਵਾਰ ਹਾਂ। ਜੇ ਕੋਈ ਕਮੇਟੀ ਤੋਂ ਬਾਹਰ ਬਾਜੀ ਹੁੰਦੀ ਹੈ, ਚਾਹੇ ਸਾਡਾ ਕੋਈ ਮੈਂਬਰ ਹੈ, ਚਾਹੇ ਸਾਡਾ ਕੋਈ ਗਰੁੱਪ ਦਾ ਬੰਦਾ, ਉੱਥੇ ਸਾਡੇ ਬਿਨਾਂ ਪੁੱਛੇ ਜਾਂ ਸਾਨੂੰ ਬਿਨਾਂ ਦੱਸੇ ਬਾਜੀ ਛੱਡਦਾ ਹੈ, ਉੱਥੇ ਕੋਈ ਉਹਦੇ ਨਾਲ ਹੈਪਨ ਹੁੰਦਾ ਹੈ ਜਾਂ ਉਹਦੇ ਨਾਲ ਕੋਈ ਘਟਨਾ ਵਾਪਰਦੀ ਹੈ ਜਾਂ ਮੰਨ ਲਓ ਉਹਦਾ ਕਬੂਤਰ ਚੱਕਿਆ ਗਿਆ ਜਾਂ ਉਹਨੂੰ ਇਨਾਮ ਨਹੀਂ ਦਿੱਤਾ ਜਾਂਦਾ, ਉਹਦੇ 'ਚ ਕਮੇਟੀ ਕੁਛ ਨਹੀਂ ਕਰੂਗੀ। ਉਹਦੇ 'ਚ ਇਹ ਨਿਫਰ ਫੰਡ ਨੇ, ਜਿਹੜੀਆਂ ਬਾਜ਼ੀਆਂ ਕਮੇਟੀ ਦੇ ਅਧੀਨ ਹੋਣਗੀਆਂ, ਉਹਦੀ ਜ਼ਿੰਮੇਵਾਰੀ ਹੈ।
ਜਿੰਨਾ ਆਪਣੇ ਤੋਂ ਹੋਊ, ਆਪਾਂ ਕਬੂਤਰ ਨਹੀਂ ਛਡਾਉਂਦੇ।
ਉਹਦੇ 'ਚ ਵੀ ਇਹ ਆ ਜੱਟੂ ਵੀ ਜੇ ਕੋਈ, ਜਿੱਥੋਂ ਤੱਕ ਸਾਡੀ ਬਾਹ ਲੱਗੂ, ਜਿਵੇਂ ਹੁਣ ਸਾਡੇ ਕਲੱਬ ਮੈਂਬਰ ਹੈ, ਸਾਡੇ ਕਲੱਬ ਮੈਂਬਰ ਨਾਲ ਕਿਤੇ ਧੱਕਾ ਹੋਇਆ ਹੈ, ਖੁੱਲ੍ਹੀ ਬਾਜ਼ੀ ਤੇ ਵੀ ਹੋਇਆ ਹੈ, ਜੇ ਸਾਨੂੰ ਪਤਾ ਵੀ ਵਾਕਈ ਉਹਦੇ ਨਾਲ ਧੱਕਾ ਹੋਇਆ ਸੀ, ਇਹ ਨਹੀਂ ਹੈਗਾ ਵੀ ਸਾਥ ਅਸੀਂ ਛਾਣਬੀਣ ਕਰਾਂਗੇ, ਉਹਦੇ ਨਾਲ ਧੱਕਾ ਹੋਇਆ ਤੇ ਇਹ ਨਹੀਂ ਹੈਗਾ ਵੀ ਅਸੀਂ ਉਹਦੇ ਨਾਲ ਨਹੀਂ ਖੜਾਂਗੇ, ਕਲੱਬ ਮੈਂਬਰ ਨਾਲ ਖੜਾਂਗੇ ਅਸੀਂ। ਠੀਕ ਹੈ, ਵੀ ਹੋ ਸਕਦਾ ਕਿਤੇ ਖੁੱਲ੍ਹੀ ਬਾਜ਼ੀ ਤੇ ਉਹਦੇ ਨਾਲ ਗਲਤ ਹੋਇਆ ਹੋਵੇ।
ਜੀ।
ਠੀਕ ਹੈ ਨਾ, ਇਹ ਨਹੀਂ ਹੈਗਾ ਅਸੀਂ ਉਹਦੇ ਨਾਲ ਖੜਾਂਗੇ, ਪਰ
ਬਾਲੀ ਬਾਈ, ਹੁਣ ਗਰੁੱਪ ਜਿਹੜਾ ਬਣਿਆ ਹੋਇਆ ਬਠਿੰਡਾ ਸਰਸਾ ਮਾਨਸਾ ਇਕਜੁੱਟਤਾ ਕਮੇਟੀ ਦੇ ਵਿੱਚ, ਕਈ ਗੱਲਾਂ ਮੂਹਰੇ ਆਉਂਦੀਆਂ ਹੈਗੀਆਂ, ਜਿਵੇਂ ਕੋਈ ਠੱਲਾਂ ਬਣਾਉਂਦਾ ਹੈ, ਕੋਈ ਪਿੰਜਰੇ ਵੇਚਦਾ ਹੈ, ਜਾਂ ਕੋਈ ਡੋਲੀਆਂ ਵੇਚਦਾ ਹੈ, ਜਾਂ ਕੋਈ ਹੋਰ ਚੀਜ਼ਾਂ ਨੇ, ਉਹ ਨਿੱਕੇ ਨਿੱਕੇ ਰੌਲੇ ਕਈ ਵਾਰੀ ਉੱਠ ਕੇ ਬਾਹਰ ਆਉਂਦੇ ਨੇ।
ਉਹ ਚੱਟੂ ਬਾਈ, ਇਹ ਆ ਗੱਲ ਵੇਖੋ ਜੀ, ਤੁਹਾਡੇ ਪਰਸਨਲੀ ਰੌਲੇ ਆ ਜੀ। ਤੁਸੀਂ ਆਪਦੀਆਂ ਠੱਲਾਂ ਜਿਹੜੀਆਂ ਕੋਈ ਤੁਹਾਨੂੰ ਚੰਗਾ ਲੱਗਦਾ ਬੰਦਾ, ਉਹਦੇ ਕੋਲੇ ਜਾਓ। ਤੁਸੀਂ ਮੰਨ ਲਓ ਕਹੀ ਜਾਂਦੇ ਹੋ ਵੀ ਆਹ ਠੱਲਾਂ ਵਾਲਾ ਮਾੜਾ, ਕੱਪੜੇ ਵਾਲਾ ਮਾੜਾ, ਛਤਰੀ ਵਾਲਾ, ਤੁਸੀਂ ਦੇਖ ਕੇ ਲੈ ਰਹੇ ਹੋ ਨਾ, ਉਹਦੀ ਪਹਿਲਾਂ ਛਾਣਬੀਣ ਕਰੋ ਵੀ ਵਾਕਈ ਬੰਦਾ ਵਧੀਆ, ਠੀਕ ਆ, ਵਧੀਆ ਚੀਜ਼ ਲਓ, ਉਹਦੇ ਪੈਸੇ ਦੇਖ ਕੇ ਗੱਲ ਕਰੋ, ਤੁਹਾਡੀ ਚੀਜ਼ ਵਧੀਆ ਹੁੰਦੀ ਆ, ਫਿਰ ਪੈਸੇ ਦਿਓ ਬਾਈ, ਰੌਲੇ ਹੀ ਨਾ ਪਵੇ ਤੁਹਾਨੂੰ। ਤੁਹਾਨੂੰ ਲੋੜ ਹੀ ਨਹੀਂ, ਉਹ ਕਿਹੜਾ ਤੁਹਾਨੂੰ ਸੱਦਦਾ ਗਿਆ ਬੰਦਾ, ਤੁਸੀਂ ਆਪ ਜਾਂਦੇ ਹੋ ਉਹਦੇ ਕੋਲੇ, ਠੀਕ ਆ, ਉਹਦੀ ਚੀਜ਼ ਕੁਆਲਿਟੀ ਦੇਖੋ, ਤੁਹਾਨੂੰ ਵਧੀਆ ਕੁਆਲਿਟੀ ਦਿੰਦਾ, ਤੁਹਾਡਾ ਕੰਮ ਵਧੀਆ ਕਰਦਾ, ਉਹਨੂੰ ਪੈਸੇ ਦਿਓ, ਹਨਾ। ਉਹ ਜੇ ਨਿੱਕੀਆਂ ਨਿੱਕੀਆਂ ਗੱਲਾਂ ਹਾਂ।
ਜਿਹੜਾ ਇਹੋ ਜਿਹਾ ਕੰਮ ਕਰਦਾ ਕੋਈ ਬਾਜ ਆ।
ਇੱਕ ਜਿਹੜੀਆਂ ਕੋਈ ਆਪਣੇ ਬਾਜ਼ੀਆਂ ਹੁੰਦੀਆਂ ਏਰੀਏ 'ਚ, ਜਿਵੇਂ ਕਿਸੇ ਕੋਈ ਊਂ ਬਾਜੀ ਕਰਾਉਂਦਾ, ਖੁੱਲੀ ਬਾਜੀ ਕਰਾਉਂਦਾ, ਜਿਹੜਾ ਕੋਈ ਆਪਣਾ ਵੀਰ ਕਮੇਟੀ ਨਾਲ ਗੱਲ ਕਰਕੇ ਬਾਜੀ ਕਰਾਉਂਦਾ, ਜਿਵੇਂ ਕਈ ਬਾਜ਼ੀਆਂ ਹੁੰਦੀਆਂ ਆਪਣੇ ਬਹੁਤ ਪਿੰਡਾਂ 'ਚ ਬਾਜ਼ੀਆਂ ਹੋਈ ਜਾਂਦੀਆਂ, ਹਾਂ, ਚੰਗੀਆਂ ਬਾਜ਼ੀਆਂ ਹੁੰਦੀਆਂ, ਉਹ ਜੇ ਕਮੇਟੀ ਦੇ ਮੈਂਬਰਾਂ ਨਾਲ ਗੱਲ ਕਰਕੇ ਬਾਜੀ ਕਰਾਉਂਦਾ ਤਾਂ ਬਾਈ ਤਾਂ ਕਮੇਟੀ ਨਾਲ ਆ।
ਸੋਹਣੀਆਂ ਬਾਜ਼ੀਆਂ ਕਰਾਉਂਦੇ।
ਜੇ ਕੋਈ ਖੁੱਲੀ ਬਾਜੀ ਉਹੀ ਰੱਖ ਦਿੰਦਾ ਮੇਰੇ ਵਰਗਾ ਵੀ ਮੈਂ ਬਾਈ 1200 ਰੁਪਏ ਵਾਲੀ ਬਾਜੀ ਰੱਖਤੀ ਤੇ, ਹਾਂ ਇੱਕ ਮਿੰਟ ਬਾਈ, ਉਹ ਜਿਹੜੀ ਉਹ 1200 ਵਾਲੀ ਬਾਜੀ ਰੱਖਤੀ, ਉਹਦੇ 'ਚ ਕਮੇਟੀ ਦੇ ਕੋਈ ਦੇਣਦਾਰੀ ਨਹੀਂ ਬਾਈ। ਨਾ ਕੋਈ ਕਹਿੰਦਾ ਕੱਲ੍ਹ ਨੂੰ ਆ ਕੇ ਕਮੇਟੀ ਨੂੰ ਕਹੇ ਵੀ ਬਾਈ ਸਾਡੇ ਨਾਲ ਉੱਥੇ ਧੱਕਾ ਹੋ ਗਿਆ। ਜੇ ਸਾਡੇ ਨਾਲ ਕਮੇਟੀ ਵਾਲਿਆਂ ਨਾਲ ਗੱਲ ਹੋਈ ਹੋਊ ਤਾਂ ਤਾਂ ਬਾਈ ਆਪਾਂ ਜਾਵਾਂਗੇ, ਨਹੀਂ ਬਿਨਾਂ ਕੰਮ ਤੋਂ ਆਪਾਂ ਕਿਤੇ ਨਹੀਂ।
ਲਿਸਟਾਂ ਪਾਉਣ।
ਲੋ ਵੀ ਬਾਈ ਜੀ, ਲਾਸਟ ਜਿਹੜਾ ਬਾਈ ਗੱਲ ਕਹਿਣਾ ਚਾਹੁੰਦਾ ਨਾ ਬੂਟਾ, ਉਹ ਇਹ ਗੱਲ ਕਹਿਣਾ ਚਾਹੁੰਦਾ ਹੈ ਵੀ ਯਾਰ ਜਿਹੜਾ ਕੋਈ ਬੰਦਾ ਕਮੇਟੀ ਤੋਂ ਬਾਹਰ ਹੋ ਕੇ 1200, 1500, 1700 ਚਾਹੇ 5000 ਵਾਲੀ ਬਾਜੀ ਛੱਡਦਾ ਹੈ, ਕਮੇਟੀ ਤੋਂ ਬਾਹਰ ਹੋ ਕੇ ਉਹਦੇ ਨਾਲ ਕੋਈ ਉੱਥੇ ਘਟਨਾ ਵਾਪਰਦੀ ਹੈ, ਉਹ ਕਮੇਟੀ ਕੋਲੇ ਆ ਕੇ ਸ਼ਿਕਾਇਤ ਲਾਉਂਦਾ ਹੈ। ਹੋ ਸਕਿਆ ਕੋਸ਼ਿਸ਼ ਕਰਾਂਗੇ ਮਦਦ ਕਰਨ ਦੀ, ਪਰ ਸਾਡਾ ਰਾਈਟ ਵੇ ਨਹੀਂ ਬਣਦਾ, ਸਹੀ ਨਹੀਂ ਬਣਦਾ ਵੀ ਅਸੀਂ ਉਹਦੀ ਮਦਦ ਕਰੀਏ, ਕਿਉਂਕਿ ਕਮੇਟੀ ਤੋਂ ਬਾਗੀ ਹੋ ਕੇ ਸਾਈਡ ਤੇ ਬਾਜ਼ੀਆਂ ਛੱਡੇ।
ਇੱਕ ਗੱਲ ਹੋਰ ਹੈ ਚੱਡੂ, ਜਿੰਨੀਆਂ ਸਾਡੀ ਕਮੇਟੀ ਅੰਦਰ ਬਾਜ਼ੀਆਂ ਛੁੱਟਣਗੀਆਂ, ਸਾਡੇ ਸਾਰੇ ਬੰਦੇ ਖੜੇ ਆ, ਸਾਡੀਆਂ 7 ਵਜੇ ਬਾਜੀ ਛੁੱਟ ਗਈ, 7:20 ਮਿੰਟਾਂ ਤੇ 15 ਮਿੰਟਾਂ ਤੇ ਲਿਸਟ ਪੈ ਜਾ ਕਰਨੀ ਹੈ, ਜ਼ਰੂਰੀ ਹੈ ਸਾਰੀਆਂ ਬਾਜ਼ੀਆਂ ਠੀਕ ਆ, ਕਿੰਨੇ ਕਬੂਤਰ ਉੱਡਿਆ, ਸਾਰਿਆਂ ਦੀ ਡਿਟੇਲ ਤੁਹਾਨੂੰ ਮਿਲੂ।
ਜੀ। ਜੀ।
ਠੀਕ ਆ ਜੀ, ਇਹ ਸਾਡਾ ਜਿੰਨਾ
ਬਹੁਤ ਸੋਹਣਾ ਉਪਰਾਲਾ ਤੁਹਾਡਾ ਬਾਈ ਇਹ, ਠੀਕ ਹੈ ਨਾ?
ਸਾਰੀ ਲਿਸਟ ਕਿੰਨੇ ਕਬੂਤਰ ਉੱਡੇ ਆ, ਕਿੰਨੇ ਕਬੂਤਰ ਨਹੀਂ।
ਸਰਪੰਚ ਦੀ ਸਹਿਮਤੀ ਪਹਿਲਾਂ ਦੇ ਦਿਆ
ਹਾਂ, ਕਲੱਬ ਦੀ ਸਹਿਮਤੀ ਨਹੀਂ। ਧੰਨਵਾਦ।
ਕਲੱਬ ਦੇ ਧੰਨਵਾਦ ਜੀ।
ਸਾਡੀਆਂ ਸਾਰੀਆਂ ਬਾਜ਼ੀਆਂ ਕਲੱਬ ਦੀ ਸਹਿਮਤੀ ਨਾਲ ਹੀ ਹੋਈਆਂ।
ਚੰਗਾ ਜੀ, ਜਾਦ ਬਾਈ, ਚੰਗਾ।